ਕਿਵੇਂ ਅਮਰੀਕਾ ਦੀ ਸ਼ਹਿ ਤੇ ਇਜ਼ਰਾਈਲ ਫਲਸਤੀਨ ਦੇ ਲੋਕਾਂ ਨੂੰ ਮਾਰਦਾ ਪਿਆ। ਉਸ ਸਮੇਂ ਪੂਰੀ ਦੁਨੀਆ ਵਿੱਚ ਅੰਗਰੇਜ਼ਾਂ ਦੀ ਤੂਤੀ ਬੋਲਦੀ ਸੀ। ਮੁਸਲਮਾਨਾਂ ਦੇ ਦੁਨੀਆ ਦੇ 50 ਮੁਲਕ ਆ, ਕੋਈ ਵੀ ਇੰਗਲੈਂਡ ਸਾਹਮਣੇ ਚੂੰ ਨਹੀਂ ਸੀ ਕਰਦਾ। ਪੰਜਾਬ ਉਸ ਸਮੇਂ ਇੱਕ ਵੱਖਰਾ ਮੁਲਕ ਸੀ। ਅੰਗਰੇਜ਼ ਮਹਾਰਾਜੇ ਦਾ ਕਿੰਨਾ ਪ੍ਰਭਾਵ ਕਬੂਲਦੇ ਸੀ। ਅੰਗਰੇਜ਼ਾਂ ਨੂੰ ਇਸ ਸੰਧੀ ਦੀਆਂ ਸ਼ਰਤਾਂ ਮੰਨਣੀਆਂ ਹੀ ਪਈਆਂ। ਅੰਗਰੇਜ਼ਾਂ ਨੇ ਹੋਲਕਰ ਨੂੰ ਦੋ ਵਾਰ ਹਰਾ ਦਿੱਤਾ। ਅੰਗਰੇਜ਼ਾਂ ਦੀ ਇੰਨੀ ਹਿੰਮਤ ਨਹੀਂ ਸੀ ਪਈ ਕਿ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਪੁੱਛੇ ਬਗੈਰ ਉਹਦੇ ਇਲਾਕੇ ਵਿੱਚ ਪੈਰ ਵੀ ਪਾ ਜਾਣ। ਅੰਗਰੇਜ਼ ਇਹਨਾਂ ਸਿੱਖ ਰਿਆਸਤਾਂ ਦਾ ਕਿੰਨਾ ਕੁ ਡਰ ਪਏ ਮੰਨਦੇ ਆ। ਮਹਾਰਾਜਾ ਰਣਜੀਤ ਸਿੰਘ ਨੇ ਹੋਲਕਰ ਤੇ ਅੰਗਰੇਜ਼ਾਂ ਵਿਚਕਾਰ ਸੰਧੀ ਕਰਵਾ ਦਿੱਤੀ। ਜਿਵੇਂ ਅੱਜ ਪੂਰੇ ਸੰਸਾਰ ਵਿੱਚ ਅਮਰੀਕਾ ਦਾ ਦਬਦਬਾ, ਇਸੇ ਤਰ੍ਹਾਂ ਹੀ ਕਿਸੇ ਸਮੇਂ ਇੰਗਲੈਂਡ ਦਾ ਹੁੰਦਾ ਸੀ। ਆਪਾਂ ਸਾਰਿਆਂ ਨੂੰ ਪਤਾ ਕਿ ਕਿਵੇਂ ਅਮਰੀਕਾ ਦੀ ਸ਼ਹਿ ਤੇ ਇਜ਼ਰਾਈਲ ਫਲਸਤੀਨ ਦੇ ਲੋਕਾਂ ਨੂੰ ਮਾਰਦਾ ਪਿਆ ਤੇ ਪੂਰੀ ਦੁਨੀਆ ਦੇ ਮੁਲਕਾਂ 'ਚੋਂ ਕਿਸੇ ਦੀ ਹਿੰਮਤ ਨਹੀਂ ਕਿ ਉਹ ਇਜ਼ਰਾਈਲ ਨੂੰ ਕੁਝ ਕਹਿ ਸਕਣ ਜਾਂ ਰੋਕ ਸਕਣ। ਫਲਸਤੀਨ ਵਾਸੀਆਂ ਦਾ ਧਰਮ ਵੀ ਮੁਸਲਮਾਨ ਆ ਤੇ ਮੁਸਲਮਾਨਾਂ ਦੇ ਦੁਨੀਆ ਦੇ 50 ਮੁਲਕ ਆ, ਪਰ ਕਿਸੇ 'ਚ ਹਿੰਮਤ ਨਹੀਂ ਕਿ ਉਹ ਅਮਰੀਕਾ ਸਾਹਮਣੇ ਧੌਣ ਵੀ ਚੁੱਕ ਸਕਣ। ਇਹਨਾਂ ਸਾਰੇ ਮੁਲਕਾਂ 'ਚੋਂ ਇੱਕ ਈਰਾਨ ਹੀ ਆ, ਜਿਹੜਾ ਹੋਰਨਾਂ ਦੇ ਮਸਲਿਆਂ ਵਿੱਚ ਤਾਂ ਨਹੀਂ ਆਉਂਦਾ, ਪਰ ਅਮਰੀਕਾ ਨਾਲੋਂ ਟੇਢਾ ਹੀ ਚੱਲਦਾ, ਜਾਂ ਥੋੜ੍ਹਾ ਬਹੁਤ ਅਫਗਾਨਿਸਤਾਨ। ਇਸੇ ਤਰ੍ਹਾਂ ਹੀ ਪਹਿਲਾਂ ਇੰਗਲੈਂਡ ਦੀ ਤਾਕਤ ਹੁੰਦੀ ਸੀ, ਕੋਈ ਵੀ ਇੰਗਲੈਂਡ ਸਾਹਮਣੇ ਚੂੰ ਨਹੀਂ ਸੀ ਕਰਦਾ। ਸਨ 1760 ਤੋਂ ਲੈ ਕੇ ਸਨ 1800 ਤੱਕ ਗੋਰਿਆਂ ਨੇ ਪੂਰੇ ਹਿੰਦੁਸਤਾਨ ਤੇ ਕਬਜ਼ਾ ਕਰ ਲਿਆ ਸੀ। ਪੰਜਾਬ ਉਸ ਸਮੇਂ ਇੱਕ ਵੱਖਰਾ ਮੁਲਕ ਸੀ। ਗੋਰੇ ਹਿੰਦੁਸਤਾਨ ਤੋਂ ਬਾਅਦ ਪੰਜਾਬ ਤੇ ਕਬਜ਼ਾ ਕਰਨ ਦਾ ਸੋਚਣ ਲੱਗ ਪਏ ਸੀ। ਉਸ ਸਮੇਂ ਪੂਰੀ ਦੁਨੀਆ ਵਿੱਚ ਅੰਗਰੇਜ਼ਾਂ ਦੀ ਤੂਤੀ ਬੋਲਦੀ ਸੀ। ਸਨ 1800 ਦੇ ਕਰੀਬ ਦਿੱਲੀ ਦਾ ਤਖਤ ਹੈ ਤਾਂ ਮੁਸਲਮਾਨਾਂ ਦੇ ਅਧੀਨ ਹੀ ਸੀ, ਪਰ ਉਹਦੀ ਰਾਖੀ ਵਾਸਤੇ ਮਰਾਠਾ ਫੌਜ ਨੂੰ ਤਾਇਨਾਤ ਕੀਤਾ ਹੋਇਆ ਸੀ। ਪਰ ਅੰਗਰੇਜ਼ਾਂ ਨੇ ਮਰਾਠਿਆਂ ਨੂੰ ਜੰਗ ਵਿੱਚ ਹਰਾ ਕੇ ਬਸੀਨ ਦੀ ਸੰਧੀ ਰਾਹੀਂ ਇੱਕ ਤਰ੍ਹਾਂ ਨਾਲ ਸਾਰੀ ਮਰਾਠਾ ਸ਼ਕਤੀ ਨੂੰ ਆਪਣੇ ਅਧੀਨ ਕਰ ਲਿਆ। ਮਰਾਠੇ ਨੇ ਪਹਿਲਾਂ ਤਾਂ ਇਸ ਸੰਧੀ ਨੂੰ ਮੰਨ ਲਿਆ, ਪਰ ਪਿੱਛੋਂ ਉਹਨਾਂ ਨੇ ਬਗਾਵਤ ਕਰ ਦਿੱਤੀ। ਪਰ ਉਸ ਸਮੇਂ ਮਰਾਠਿਆਂ ਵਿੱਚ ਏਕਾ ਨਹੀਂ ਸੀ। ਮਰਾਠਾ ਸਰਦਾਰ ਜਸਵੰਤ ਰਾਓ ਹੋਲਕਰ ਇਹ ਸੋਚ ਕੇ ਚਲਦੀ ਜੰਗ ਵਿੱਚੋਂ ਦਿੱਲੀ ਵੱਲ ਨੂੰ ਚਲਾ ਗਿਆ ਕਿ ਅੰਗਰੇਜ਼ ਤਾਂ ਜੰਗ ਵਿੱਚ ਉਲਝੇ ਹੋਏ ਆ ਤੇ ਦਿੱਲੀ 'ਚ ਜਿੰਨੇ ਕੁ ਅੰਗਰੇਜ਼ ਹੋਣਗੇ, ਉਹਨਾਂ ਨੂੰ ਹਰਾ ਕੇ ਜਾਂ ਖਤਮ ਕਰਕੇ ਮੈਂ ਖੁਦ ਦਿੱਲੀ ਵਿੱਚ ਆਪਣੀ ਬਾਦਸ਼ਾਹੀ ਕਾਇਮ ਕਰ ਲਵਾਂਗਾ।
ਪਰ ایہہ ਸਰਾਸਰ اوہدا بھلیکھا ای ਸੀ۔ ਅੰਗਰੇਜ਼ਾਂ ਨੇ ਇਸ ਤਰੀਕੇ ਨਾਲ ਲੜਾਈ ਲੜੀ ਕਿ ਮਰਾਠਾ ਸ਼ਕਤੀ ਨੂੰ ਸਦਾ ਵਾਸਤੇ ਖਤਮ ਹੀ ਕਰ ਦਿੱਤਾ। ਦਿੱਲੀ ਦੇ ਨੇੜੇ ਜਸਵੰਤ ਰਾਓ ਹੋਲਕਰ ਅੰਗਰੇਜ਼ਾਂ ਨਾਲ ਜੰਗ 'ਚ ਜੁਟ ਪਿਆ। ਅੰਗਰੇਜ਼ਾਂ ਨੇ ਹੋਲਕਰ ਨੂੰ ਦੋ ਵਾਰ ਹਰਾ ਦਿੱਤਾ ਤੇ ਹੋਲਕਰ ਅੱਗੇ ਲੱਗ ਕੇ ਭੱਜ ਉੱਠਿਆ। ਹੋਲਕਰ ਨੇ ਆਪਣੇ ਕਬਜ਼ੇ ਦੇ ਸਾਰੇ ਇਲਾਕੇ ਛੱਡੇ ਤੇ ਪੰਜਾਬ ਵੱਲ ਨੂੰ ਹੋ ਤੁਰਿਆ। ਉਹਦੇ ਪਿੱਛੇ ਹੀ ਅੰਗਰੇਜ਼ੀ ਜਨਰਲ ਲਾਰਡ ਲੇਕ ਲਗਾਤਾਰ ਦਿੱਲੀ ਤੋਂ ਉਹਦਾ ਪਿੱਛਾ ਕਰਨ ਲੱਗ ਪਿਆ। 1805 ਦੇ ਅਖੀਰਲੇ ਮਹੀਨਿਆਂ ਵਿੱਚ ਜਸਵੰਤ ਰਾਓ ਹੋਲਕਰ ਪਟਿਆਲੇ ਸਮੇਤ ਸਿੱਖ ਰਾਜਿਆਂ ਨੂੰ ਮਿਲਦਾ ਹੋਇਆ ਅੰਮ੍ਰਿਤਸਰ ਪਹੁੰਚ ਗਿਆ। ਉਹਦੇ ਨਾਲ ਉਹਦੀ 20,000 ਘੋੜਸਵਾਰ ਸੈਨਾ ਸੀ ਤੇ ਉਹ ਰਾਹ 'ਚ ਆਉਂਦੇ ਪਿੰਡਾਂ ਤੇ ਨਗਰਾਂ ਨੂੰ ਲੁੱਟਦਾ ਆਉਂਦਾ ਸੀ। ਜਿਸ ਸਮੇਂ ਤੱਕ ਹੋਲਕਰ ਅੰਮ੍ਰਿਤਸਰ ਪਹੁੰਚਿਆ, ਉਸ ਸਮੇਂ ਅੰਮ੍ਰਿਤਸਰ ਮਹਾਰਾਜਾ ਰਣਜੀਤ ਸਿੰਘ ਦੇ ਕੰਟਰੋਲ ਹੇਠ ਸੀ। ਜਨਰਲ ਲੇਕ ਹੋਲਕਰ ਦਾ ਪਿੱਛਾ ਕਰਦਾ ਹੋਇਆ ਦਿੱਲੀਓਂ ਬੇਰੋਕ ਬਿਆਸ ਦਰਿਆ ਤੱਕ ਉਹਦੇ ਮਗਰ ਹੀ ਤੁਰਿਆ ਆਇਆ। ਪਰ ਬਿਆਸ ਦਰਿਆ ਤੇ ਪਹੁੰਚ ਕੇ ਜਨਰਲ ਲੇਕ ਰੁਕ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਕੋਲੋਂ ਪ੍ਰਵਾਨਗੀ ਮੰਗਣ ਲੱਗਾ ਕਿ ਮੈਨੂੰ ਇਸ ਇਲਾਕੇ ਵਿੱਚ ਦਾਖਲ ਹੋਣ ਦੀ ਮਨਜ਼ੂਰੀ ਦਿੱਤੀ ਜਾਵੇ। ਹੋਲਕਰ ਤਾਂ ਡਰਦੇ ਹੀ ਦਰਿਆ ਪਾਰ ਕਰ ਗਿਆ, ਪਰ ਜਨਰਲ ਲੇਕ ਨੇ ਅਜਿਹਾ ਬਿਲਕੁਲ ਨਹੀਂ ਕੀਤਾ। ਇਸ ਤੋਂ ਸਪਸ਼ਟ ਹੁੰਦਾ ਕਿ ਅੰਗਰੇਜ਼ ਮਹਾਰਾਜੇ ਦਾ ਕਿੰਨਾ ਪ੍ਰਭਾਵ ਕਬੂਲਦੇ ਸੀ। ਬੇਸ਼ੱਕ ਜਮਨਾ ਤੋਂ ਲੈ ਕੇ ਬਿਆਸ ਤੱਕ ਸਾਰਾ ਇਲਾਕਾ ਸਿੱਖ ਰਿਆਸਤਾਂ ਦੇ ਕਬਜ਼ੇ ਹੇਠ ਹੀ ਆਉਂਦਾ ਸੀ ਤੇ ਇਸ ਗੱਲ ਦਾ ਪਤਾ ਜਸਵੰਤ ਰਾਓ ਹੋਲਕਰ ਨੂੰ ਵੀ ਚੰਗੀ ਤਰ੍ਹਾਂ ਸੀ ਕਿ ਅੰਗਰੇਜ਼ ਇਹਨਾਂ ਸਿੱਖ ਰਿਆਸਤਾਂ ਦਾ ਕਿੰਨਾ ਕੁ ਡਰ ਭੈ ਮੰਨਦੇ ਆ, ਪਰ ਮਹਾਰਾਜਾ ਰਣਜੀਤ ਸਿੰਘ ਦਾ ਅੰਗਰੇਜ਼ ਪੂਰਾ ਪ੍ਰਭਾਵ ਕਬੂਲਦੇ ਸੀ। ਉਸ ਸਮੇਂ ਤੱਕ ਹਾਲੇ ਸ਼ੇਰੇ ਪੰਜਾਬ ਬੜੇ ਥੋੜ੍ਹੇ ਇਲਾਕੇ ਦਾ ਮਾਲਕ ਸੀ। ਉਹਦੇ ਕੋਲ ਸਿਰਫ ਦੋ ਹੀ ਵੱਡੇ ਸ਼ਹਿਰ ਸੀ, ਅੰਮ੍ਰਿਤਸਰ ਤੇ ਲਾਹੌਰ। ਪਰ ਅੰਗਰੇਜ਼ ਦਿੱਲੀ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕਾਬਜ਼ ਸੀ। ਤਾਕਤ ਪੱਖੋਂ ਦੋਵਾਂ ਧਿਰਾਂ ਦਾ ਕੋਈ ਮੇਲ ਨਹੀਂ ਸੀ, ਪਰ ਇਹਦੇ ਬਾਵਜੂਦ ਅੰਗਰੇਜ਼ਾਂ ਦੀ ਇੰਨੀ ਹਿੰਮਤ ਨਹੀਂ ਸੀ ਪਈ ਕਿ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਪੁੱਛੇ ਬਗੈਰ ਉਹਦੇ ਇਲਾਕੇ ਵਿੱਚ ਪੈਰ ਵੀ ਪਾ ਜਾਣ। ਸਗੋਂ ਮਹਾਰਾਜਾ ਹਾਲੇ ਉੱਭਰਦਾ ਪਿਆ ਸੀ ਤੇ ਅੰਗਰੇਜ਼ਾਂ ਦੀਆਂ ਪੂਰੇ ਸੰਸਾਰ ਵਿੱਚ ਕਈ ਬਸਤੀਆਂ ਤੇ ਕਲੋਨੀਆਂ ਸੀ ਤੇ ਭਾਰਤ ਵੀ ਉਹਨਾਂ ਦੀ ਕਲੋਨੀ ਬਣ ਚੁੱਕਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਹੋਲਕਰ ਤੇ ਅੰਗਰੇਜ਼ਾਂ ਵਿਚਕਾਰ ਸੰਧੀ ਕਰਵਾ ਦਿੱਤੀ। ਇਸ ਸੰਧੀ ਦਾ ਜਸਵੰਤ ਰਾਓ ਹੋਲਕਰ ਨੂੰ ਬਹੁਤ ਵੱਡਾ ਫਾਇਦਾ ਹੋਇਆ। ਇੱਕ ਤਾਂ ਉਹਦੀ ਜਾਨ ਬਚ ਗਈ, ਦੂਜਾ ਉਹਦੇ ਇਲਾਕੇ ਵੀ ਉਹਨੂੰ ਵਾਪਸ ਕਰਵਾ ਦਿੱਤੇ ਗਏ ਤੇ ਅੰਗਰੇਜ਼ਾਂ ਕੋਲੋਂ ਮਾਨਤਾ ਵੀ ਦਵਾ ਦਿੱਤੀ। ਇੰਨਾ ਜ਼ਰੂਰ ਸੀ ਕਿ ਇਲਾਕੇ ਉਹੀ ਵਾਪਸ ਦਿੱਤੇ ਗਏ ਹੋਲਕਰ ਨੂੰ ਜਿਹੜੇ ਉਹਨੇ 1801 ਤੋਂ ਪਹਿਲਾਂ ਜਿੱਤੇ ਸੀ। ਜਿਹੜੇ ਉਹਦੇ ਤੋਂ ਬਾਅਦ ਜਿੱਤੇ, ਉਹ ਅੰਗਰੇਜ਼ਾਂ ਨੂੰ ਦੇ ਦਿੱਤੇ ਗਏ।
ਇਹ اک طرح ਨਾਲ ਮਹਾਰਾਜਾ ਰਣਜੀਤ ਸਿੰਘ ਦਾ ਪ੍ਰਭਾਵ ਹੀ ਸੀ ਕਿ ਅੰਗਰੇਜ਼ਾਂ ਨੂੰ ਇਸ ਸੰਧੀ ਦੀਆਂ ਸ਼ਰਤਾਂ ਮੰਨਣੀਆਂ ਹੀ ਪਈਆਂ, ਨਹੀਂ ਤਾਂ ਉਹ ਹੋਲਕਰ ਨੂੰ ਮਾਰ ਕੇ ਉਹਦਾ ਸਾਰਾ ਇਲਾਕਾ ਜਿੱਤਣ ਦੇ ਇੱਛੁਕ ਸੀ। ਹੋਲਕਰ ਨੂੰ ਬਚਾਉਣਾ, ਯਾਨੀ ਕਿ ਉਹਦੀ ਜਾਨ ਬਚਾਉਣੀ ਤੇ ਉਹਦੇ ਇਲਾਕੇ ਤੱਕ ਵਾਪਸ ਕਰਵਾਉਣੇ, ਬਿਲਕੁਲ ਉਸੇ ਤਰ੍ਹਾਂ ਜਿਵੇਂ ਅੱਜ ਕੋਈ ਅਮਰੀਕਾ ਕੋਲੋਂ ਇਜ਼ਰਾਈਲ ਤੇ ਦਬਾਅ ਪਵਾ ਕੇ ਇਜ਼ਰਾਈਲੀ ਫੌਜ ਨੂੰ ਗਾਜ਼ਾ ਪੱਟੀ ਚੋਂ ਬਾਹਰ ਕਰ ਦੇਵੇ, ਬਸ਼ਰਤੇ ਗਾਜ਼ਾ ਜਾਂ ਫਲਸਤੀਨ ਦੇ ਆਲਾ ਦਰਜੇ ਦੇ ਲੀਡਰ ਜਾਂ ਅਧਿਕਾਰੀ ਖੁਦ ਕਹਿਣ ਕਿ ਸਾਨੂੰ ਅਮਰੀਕਾ ਤੋਂ ਬਚਾਓ। ਮੇਰੇ ਖਿਆਲ ਮੁਤਾਬਕ ਉਹ ਦੁਨੀਆ ਦੇ ਸਾਰੇ ਮੁਲਕਾਂ ਨੂੰ ਕਹਿ ਕਹਿ ਥੱਕ ਚੁੱਕੇ ਆ, ਪਰ ਕੋਈ ਵੀ ਉਹਨਾਂ ਦੀ ਬਾਂਹ ਫੜਨ ਨੂੰ ਤਿਆਰ ਨਹੀਂ ਆ। ਭਾਵੇਂ ਕਿ ਦੁਨੀਆ ਤੇ ਚੀਨ ਰੂਪੀ ਮਹਾਸ਼ਕਤੀ ਵੀ ਆ, ਪਰ ਫਲਸਤੀਨ ਦੇ ਮਸਲੇ ਤੇ ਉਹ ਵੀ ਚੁੱਪ ਆ। ਤੇ ਮਨੁੱਖਤਾ ਦੇ ਹੁੰਦੇ ਕਤਲੇਆਮ ਵੇਲੇ ਚੁੱਪ ਰਹਿਣਾ, ਇਹ ਵੀ ਸਹਿਮਤੀ ਦੀ ਹੀ ਇੱਕ ਕਿਸਮ ਆ। ਰੂਸ ਵੱਲੋਂ ਯੂਕਰੇਨ ਵਿੱਚ ਹੁੰਦੇ ਘਾਣ ਬਾਰੇ ਸਾਰੇ ਗੱਲ ਕਰਦੇ ਆ ਤੇ ਰੌਲਾ ਵੀ ਪੈਂਦਾ, ਪਰ ਅਮਰੀਕਾ ਵੱਲੋਂ ਗਾਜ਼ਾ ਵਿੱਚ ਹੁੰਦੇ ਘਾਣ ਬਾਰੇ ਬਹੁਤੇ ਮੁਲਕ ਚੁੱਪ ਵੱਟੀ ਬੈਠੇ ਆ। ਮਨੁੱਖਤਾ ਦਾ ਘਾਣ ਕਿਤੇ ਵੀ ਹੋਵੇ, ਕਿਸੇ ਵੀ ਮੁਲਕ ਵੱਲੋਂ ਹੋਵੇ, ਉਹਨੂੰ ਰੋਕਣ ਦਾ ਪ੍ਰਬੰਧ ਜਾਂ ਨਿਜ਼ਾਮ ਦੁਨੀਆ ਵਿੱਚ ਜ਼ਰੂਰ ਸਥਾਪਿਤ ਹੋਣਾ ਚਾਹੀਦਾ, ਤਾਂ ਜੋ ਬੇਕਸੂਰ ਲੋਕ ਨਾ ਮਾਰੇ ਜਾਣ।